ਧੰਨ ਧੰਨ Guru gobind Singh Sahib, ਜਿਨ੍ਹਾਂ ਨੇ 1666 ਦੇ ਵਿੱਚ ਅਵਤਾਰ ਧਾਰ ਕੇ 9 ਸਾਲ ਦੀ ਉਮਰ ਵਿੱਚ ਗੁਰਗੱਦੀ 'ਤੇ ਬਿਰਾਜਮਾਨ ਹੋਏ ਔਰ 24 ਸਾਲ ਸਿੱਖੀ ਦਾ ਪ੍ਰਚਾਰ ਸ੍ਰੀ anandpur sahib ਤੋਂ ਕਰਦੇ ਰਹੇ। ਹਜ਼ਾਰਾਂ ਬੰਦਿਆਂ ਦਾ, ਲੱਖਾਂ ਬੰਦਿਆਂ ਦੀ ਸਦਗਤੀ ਹੋਈ ਪ੍ਰਚਾਰ ਸੁਣ ਕੇ। ਪਰ ਇੱਕ ਗੱਲ 1699 ਦੀ ਵਿਸਾਖੀ 'ਤੇ ਜਿਹੜਾ ਸਤਿਗੁਰੂ ਨੇ ਦੀਵਾਨ ਸਜਾਇਆ, ਜਿੱਥੇ ਪੰਜਾਂ ਪਿਆਰਿਆਂ ਦੀ ਚੋਣ ਹੋਈ, ਅਸੀਂ ਉਹਨੂੰ ਆਪੋ ਆਪਣੇ ਖਿਆਲਾਂ ਮੁਤਾਬਕ ਕਿਵੇਂ ਲਈ ਜਾਂਦੇ। ਕੋਈ ਤਾਂ ਉਹ ਕਹਿੰਦਾ ਵੀ ਸੰਗਤ ਦੇ ਵਿੱਚ ਹੀ ਜਦੋਂ ਸੀਸ ਦੀ ਮੰਗ ਕਰਦੇ ਸੀ, ਜੇ ਕੋਈ ਸਿੱਖ ਆਉਂਦਾ ਸੀ ਤੇ ਉਹਨੂੰ ਸੰਗਤ ਦੇ ਵਿੱਚ ਹੀ ਉਹਦਾ ਸੀਸ ਲਾਹ ਦਿੰਦੇ ਸੀ, ਵਿੱਚ ਹੀ ਸੀਸ ਲਾਹ ਦਿੰਦੇ ਸੀ। ਤੇ ਪੰਜਾਂ ਦੇ ਸੀਸ ਲਾਹ ਕੇ ਉਹਨਾਂ ਨੇ ਮੁੜ ਕੇ ਫਿਰ ਉਹਨਾਂ ਪੰਜਾਂ ਦੇ, ਇੱਕ ਤਾਂ ਇੱਥੋਂ ਤੱਕ ਦੱਸਦਾ ਵੀ ਸੀਸ ਕਿਸੇ ਦਾ, ਧੜ ਕਿਸੇ ਦੀ, ਇਉਂ ਲਾ ਕੇ ਤੇ ਉਹ ਫਰਸ਼ ਨੂੰ ਸਾਫ਼ ਕਰਾ ਕੇ ਉਹਨਾਂ ਨੂੰ ਮੁੜ ਕੇ ਦੁਬਾਰਾ ਸੁਰਜੀਤ ਕੀਤਾ। ਜੋ ਸਿੱਖ ਆਉਂਦਾ ਸੀ, ਇਤਿਹਾਸ ਦੱਸਦਾ ਵੀ ਤੰਬੂ 'ਚ ਲੈ ਜਾਂਦੇ ਸੀ। ਤੰਬੂ 'ਚ ਕੀ ਹੋਇਆ ਇਹ ਜਾਂ panj pyare ਜਾਣਨ ਤੇ ਜਾਂ ਸਤਿਗੁਰੂ ਜਾਣਨ। ਪੰਜਾਂ ਪਿਆਰਿਆਂ ਦੀ ਚੋਣ ਕਰਕੇ ਬੜੀ ਹੈਰਾਨੀ ਦੀ ਗੱਲ ਹੈ, ਪੰਜਾਂ ਪਿਆਰਿਆਂ ਨੂੰ ਖੰਡੇ ਦੀ ਪਹੁਲ ਪਾਨ ਕਰਾ ਕੇ ਉਹਨਾਂ ਨੂੰ panj pyare ਕਿਹਾ ਤੇ ਉਹਨਾਂ ਦੇ ਨਾਲ ਨਾਮ ਨਾਲ ਸਿੰਘ ਸ਼ਬਦ ਲਾਇਆ। ਔਰ ਸੰਗਤ ਬੜੀ ਹੈਰਾਨ ਵੀ ਇਹ ਕੀ ਹੋ ਰਿਹਾ, ਵੀ ਅਸੀਂ ਤਾਂ ਰਹਿ ਗਏ, ਅਸੀਂ ਤਾਂ ਹੁਣ ਖਾਲੀ ਰਹਿ ਗਏ, ਸਤਿਗੁਰੂ ਦਾ ਕਿਹਾ ਮੰਨਿਆ ਨਹੀਂ, ਇਹ ਤਾਂ ਕੋਈ ਭਾਣਾ ਹੀ ਹੋਰ ਸੀ, ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਲੱਗਾ। ਪਰ ਸਤਿਗੁਰੂ ਨੇ ਕਿਹਾ ਨਹੀਂ, ਇਹ ਹੁਣ ਪੰਜਾਂ ਪਿਆਰਿਆਂ ਕੋਲੇ ਸਿੱਖੀ ਸਿਧਾਂਤ ਵਿੱਚ ਸਿੱਖੀ 'ਚ ਦਾਖਲਾ ਲੈਣ ਦੀ ਇਹਨਾਂ ਦੀ ਜ਼ਿੰਮੇਵਾਰੀ ਆ। ਹੁਣ ਇੰਨੀ ਗੱਲ ਕਹੀ ਨਹੀਂ, ਆਪ ਵੀ ਪੰਜਾਂ ਪਿਆਰਿਆਂ 'ਤੇ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਗਏ ਵੀ ਸਾਨੂੰ ਵੀ ਅੰਮ੍ਰਿਤ ਛਕਾਓ। ਦੱਸਦੇ ਪੰਜਾਂ ਪਿਆਰਿਆਂ ਨੇ ਮਹਾਰਾਜ ਕਿਹਾ, ਮਹਾਰਾਜ ਅਸੀਂ ਤੁਹਾਨੂੰ, ਹਾਂ ਕਹਿੰਦੇ ਹੁਕਮ ਹੀ ਐਵੇਂ ਆ। ਪੰਜਾਂ ਪਿਆਰਿਆਂ ਤੋਂ ਗੁਰੂ ਸਾਹਿਬ ਨੇ ਖੰਡੇ ਦੀ ਪਹੁਲ ਪ੍ਰਾਪਤ ਕਰਕੇ ਆਪਣੇ ਆਪ ਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਇਆ ਔਰ ਹਮੇਸ਼ਾ ਵਾਸਤੇ ਸੰਗਤ ਨੂੰ ਇਹੀ ਹੁਕਮ ਕੀਤਾ, ਭਾਈ ਪੰਜਾਂ ਪਿਆਰਿਆਂ ਤੋਂ ਤੁਸੀਂ ਖੰਡੇ ਦੀ ਪੌਲ ਛਕਣੀ ਆ। ਦੱਸਦੇ ਆ 80,000 ਦੇ ਨੇੜ ਤੇੜ ਉੱਥੇ ਸੀ ਇਕੱਠ, ਕਿਉਂ ਬਹੁਤ ਦੂਰ ਤਾਈਂ ਸੁਨੇਹੇ ਭੇਜੇ ਸੀ ਸੰਗਤ ਨੂੰ ਵੀ ਇਸ 1699 ਦੀ ਵਿਸਾਖੀ 'ਤੇ ਇੱਕ ਵਿਸ਼ੇਸ਼ ਪ੍ਰੋਗਰਾਮ ਹੋ ਰਿਹਾ। ਸੰਗਤ ਬਹੁਤ ਪੁੱਜੀ ਸੀ। ਦੱਸਦੇ 80,000 ਸੰਗਤ ਦੇ ਵਿੱਚੋਂ 80,000 ਨੇ ਅੰਮ੍ਰਿਤ ਛਕਿਆ। ਹੁਣ ਬੜੇ ਹੈਰਾਨੀ ਦੀ ਗੱਲ ਹੈ ਵੀ ਕੀ ਗੁਰੂ ਸਾਹਿਬ ਜਦੋਂ 24 ਸਾਲ ਗੁਰਗੱਦੀ 'ਤੇ ਬਿਰਾਜਮਾਨ ਹੋਏ, ਉੱਥੇ ਕੁਝ ਘਾਟ ਸੀ? ਪਰ ਅਸੀਂ ਤਾਂ ਸਤਿਗੁਰੂ ਦਾ ਹੁਕਮ ਮੰਨਣਾ, ਨਾ ਕਿ ਗੁਰੂ ਦੀ, ਜੋ ਗੁਰੂ ਕਹਿ ਰਿਹਾ ਐਸਾ ਉਹੀ ਮੰਨਣਾ। ਵੀ ਕਿੱਡੀ ਸੋਚਣੀ ਆ ਸਤਿਗੁਰੂ ਦੀ, ਕਿੱਡੀ ਦੂਰ ਦੀ ਸੋਚੀ ਸਤਿਗੁਰੂ ਨੇ ਵੀ ਜੇ ਹੁਣ ਅਫਰੀਕਾ 'ਚ ਬੈਠਾ ਬੰਦਾ, ਉਹਨੇ ਅੰਮ੍ਰਿਤ ਪਾਨ ਕਰਨਾ, ਉਹਨੇ ਸਿੱਖੀ ਦੀ ਬਾਬਤ ਪੜ੍ਹਿਆ ਅਤੇ ਉਹਨੂੰ ਸਿੱਖੀ ਧਾਰਨ ਕਰਦਾ ਉਹਦਾ ਮਨ ਬਣ ਗਿਆ, ਅਤੇ ਫਿਰ ਉਹਨੂੰ ਜਾਂ ਤਾਂ ਉੱਥੋਂ ਅਫਰੀਕਾ 'ਚੋਂ ਅਨੰਦਪੁਰ ਆਉਣਾ ਚਾਹੀਦਾ, ਆਉਣਾ ਪੈਣਾ ਸੀ। ਅਮਰੀਕਾ 'ਚ ਬੈਠਾ ਉੱਥੋਂ ਅਨੰਦਪੁਰ ਆਉਣਾ ਸੀ। ਕਿਸੇ ਵੀ ਦੇਸ਼ ਵਿੱਚ ਬੈਠਾ ਮਨ ਬਣ ਗਿਆ ਸਿੱਖੀ ਧਾਰਨ ਕਰਦਾ, ਉਹਨੂੰ ਤਾਂ anandpur sahib ਆਉਣਾ ਪੈਣਾ ਸੀ। ਪਰ ਸਤਿਗੁਰੂ ਨੇ ਕਿੱਡੀ ਦੂਰ ਦੀ ਸੋਚ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਜਾਂ ਪਿਆਰਿਆਂ ਤੋਂ ਜਿੱਥੇ ਵੀ ਤੁਸੀਂ ਹੈ ਉੱਥੇ ਖੰਡੇ ਦੀ ਪੌਹਲ ਪ੍ਰਾਪਤ ਕਰਕੇ ਗੁਰਸਿੱਖੀ ਦੇ ਵਿੱਚ ਆਪਣਾ ਦਾਖਲਾ ਲੈ ਸਕਦੇ ਹੋ। ਸਾਨੂੰ ਵੀ ਜਿੱਥੋਂ ਤਾਈਂ ਹੋ ਸਕੇ ਊਂ ਠੀਕ ਆ, ਇਹ ਆਪੋ ਆਪਣੇ ਖਿਆਲ ਆਪੋ ਆਪਣਾ, ਜੇ ਕੋਈ ਨਹੀਂ ਛਕਣ ਨੂੰ ਤਿਆਰ ਤਾਂ ਉਹ ਤਾਂ ਉਹਦਾ ਖਿਆਲ ਹੈ, ਪਰ ਪੂਰੇ ਗੁਰੂ ਤੋਂ ਬਿਨਾਂ ਗਤੀ ਨਹੀਂ ਹੈ। ਪੂਰੇ ਗੁਰੂ ਦੀ ਸਮਝ ਜਿਹੜਾ ਗੁਰੂ ਧਾਰਨ ਕਰ ਗਿਆ ਉਹਨੂੰ ਵਿਚਾਰੇ ਨੂੰ ਕੀ ਸਮਝ ਹੈ। ਹੁਣ ਸਭ ਤੋਂ ਜਿਹੜੀ ਵੱਡੀ ਗੱਲ ਹੈ, ਇੱਕ ਬੰਦਾ ਹਿੰਦੀ ਬੋਲਦਾ, ਇੱਕ ਬੰਦਾ ਪੰਜਾਬੀ ਬੋਲਦਾ, ਇੱਕ ਬੰਦਾ ਉਰਦੂ ਬੋਲਦਾ, ਇੱਕ ਬੰਦਾ ਇੰਗਲਿਸ਼ ਬੋਲਦਾ ਹੈ, ਚਾਰੇ ਅਨਪੜ੍ਹ। ਹੁਣ ਜਿਹੜਾ ਇੰਗਲਿਸ਼ ਬੋਲਦਾ ਉਹ ਕਿੱਡਾ ਵੀ ਚਤਰ ਚਲਾਕ ਆ, ਕਿੱਡਾ ਵੀ ਉਹ ਦਿਮਾਗੀ ਹੈ, ਉਹਨੂੰ ਅਲਫਾਬੈਟ ਕਿਸੇ ਤੋਂ ਸਿੱਖਣਾ ਪੈਣਾ, ਨਾ ਕਿ ਆਪਦੇ ਆਪ। ਕੋਈ ਹਿੰਦੀ ਬੋਲਦਾ ਉਹਨੂੰ ਕਾ ਖਾ ਗਾ ਵਰਨਮਾਲਾ ਕਿਸੇ ਤੋਂ ਸਿੱਖਣੀ ਪੈਣੀ ਹੈ, ਨਾ ਕਿ ਆਪਦੇ ਆਪ ਕਾ ਖਾ ਗਾ ਸਿੱਖ ਲੂ। ਕੋਈ ਉਰਦੂ ਬੋਲਦਾ ਉਹਨੂੰ ਹਰੂਫੇ ਤਹੱਜੀ ਅਲਫ ਬੇ ਪੇ ਤੇ ਟੇ ਸੇ ਇਹ ਕਿਸੇ ਤੋਂ ਸਿੱਖਣੀ ਪਊ, ਨਾ ਕਿ ਉਹ ਆਪਦੇ ਆਪ ਹੀ। ਇਵੇਂ ਜੋ ਕੋਈ ਪੰਜਾਬੀ ਬੋਲਦਾ ਊੜਾ ਐੜਾ, ਇਹ ਉਹਨੇ ਕਿਸੇ ਤੋਂ ਸਿੱਖਣਾ ਪੈਣਾ। ਬਸ ਆਹੀ ਵਿਚਾਰ ਤੰਦ ਹੈ, ਕਿੱਡਾ ਵੀ ਆਪਦੇ ਆਪ ਨੂੰ ਤੇਜ਼ ਤਰਾਰ ਕਹਾਉਂਦਾ, ਉਹਨੂੰ ਗੁਰੂ ਧਾਰਨਾ ਪੈਣਾ, ਫਿਰ ਸਮਝ ਆਉਣੀ ਹੈ। ਬਸ ਸਾਡੇ ਕੋਲੇ ਦੋ ਮਿਸਾਲਾਂ, ਗੁਰੂ ਅੰਗਦ ਸਾਹਿਬ ਜੋ ਭਾਈ ਲਹਿਣਾ ਦੇ ਰੂਪ ਵਿੱਚ, ਅਤੇ ਗੁਰੂ ਅਮਰਦਾਸ ਜੀ ਜਦੋਂ ਬਾਬਾ ਅਮਰਦਾਸ ਜੀ ਦੇ ਰੂਪ ਵਿੱਚ ਉਹ ਗੁਰੂ ਨਾਨਕ ਸਾਹਿਬ ਕੋਲੇ ਆਏ, ਉਹਨਾਂ ਨੂੰ ਉਦੋਂ ਸਮਝ ਲੱਗੀ ਵੀ ਮੈਂ ਤਾਂ ਭੰਬਲ ਭੂਸੇ 'ਚ ਹੀ ਫਿਰਦਾ ਰਿਹਾ, ਘੋਰ ਅੰਧਾਰ 'ਚ ਹੀ ਫਿਰਦਾ ਰਿਹਾ। ਸਾਡੇ ਦਾਦਿਆਂ ਪੜਦਾਦਿਆਂ ਤੋਂ ਜਿਹੜੀ ਚੱਲੀ ਆਉਂਦੀ ਸੀ ਮਰਜ਼ਾਦਾ ਤਾਂ ਐਵੇਂ ਹੀ ਸੀ। ਫਿਰ ਐਵੇਂ ਗੁਰੂ ਅਮਰਦਾਸ ਜੀ ਜਦੋਂ ਗੁਰੂ ਅੰਗਦ ਸਾਹਿਬ ਕੋਲੇ ਗਏ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਲੱਗਾ ਵੀ ਮੇਰੇ ਤਾਂ 21 ਸਾਲ ਦੀ ਕੀਤੀ ਕੁਤਾਹੀ, ਇਹ ਤਾਂ ਫਿਰ ਐਵੇਂ ਹੀ ਸੀ। ਵੈਸੇ ਇਸ ਤਰ੍ਹਾਂ ਸਾਨੂੰ ਜੇ ਸਾਨੂੰ ਲੋੜ ਹੈ ਆਪਦੇ ਪਾਰ ਉਤਾਰੇ ਦੀ, ਆਪਦੀ ਸਦਗਤੀ ਦੀ, ਆਪਦੀ ਮੁਕਤੀ ਦੀ, ਸਾਡੇ ਗੁਰੂ ਸਰਬ ਸਾਂਝੀ ਗੁਰਬਾਣੀ ਆ, ਨਾ ਕਿ ਇੱਕ ਕੌਮ ਦੀ ਜਾਂ ਆਪਾਂ ਕਹੀਏ ਵੀ ਸਿੱਖਾਂ ਦੀ ਆ। ਇਹ ਤਾਂ ਸਰਬ ਸਾਂਝੀ, ਸਰਬ ਸਤਿਗੁਰੂ ਨੇ ਭਗਤਾਂ ਦੀ ਬਾਣੀ ਦੇਖ ਲਓ, ਸਧਨਾ ਕਸਾਈ ਉਹਦੀ ਬਾਣੀ, ਅਤੇ ਭਗਤ ਰਵਿਦਾਸ ਜੀ ਉਹਦੀ ਬਾਣੀ। ਚਲੋ ਇੱਕ ਤਾਣੀ ਬੁਣਦਾ ਉਹਦੀ ਵੀ ਸਫਾਈ ਹੋਊ, ਇੱਕ ਲੀੜੇ ਸਿਉਂਦਾ ਜਾਂ ਲੀੜੇ ਕੱਪੜੇ ਰੰਗਦਾ ਉਹਦੀ ਵੀ ਸਫਾਈ ਹੋਊ।
ਹੁਣ ਜਿਹੜਾ ਛਿੱਤਰ ਗੰਢਦਾ ਆ, ਖਮਨੀ ਕਾਹਦੇ ਨਾਲ ਲਿਬੜਿਆ ਵਿਆ ਛਿੱਤਰ, ਉਹ ਲਵੀ ਗੰਢ। ਭਗਤ ਧਨ ਭਗਤ ਸੰਧਾ ਸਧਨਾ ਜੀ ਕਸਾਈ ਦਾ ਕੰਮ ਕਰਦੇ ਆ, ਤੇ ਗੁਰੂ ਸਾਹਿਬ ਨਹੀਂ ਸਮਝੇ ਵੀ ਇਹ ਕਸਾਈ ਦਾ ਕੰਮ ਕਰਦਾ, ਮੈਂ ਗੁਰਬਾਣੀ ਇਹਨਾਂ ਦੀ, ਇਹ ਤਾਂ ਛਿੱਤਰ ਗੰਢਦਾ, ਮੈਂ ਗੁਰਬਾਣੀ ਇਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵੀ ਦਾਖਲ ਕਰਾਂ। ਹਾਂ, ਜਿਹੜੇ ਅੱਜ ਦੇ ਕਰਮਕਾਂਡੀ ਆ, ਇਹ ਗੱਲ ਤਾਂ ਕਹਿਣੀ ਤਾਂ ਨਹੀਂ ਚਾਹੀਦੀ। ਜੇ ਅੱਜ ਗੁਰੂ ਨਾਨਕ ਸਾਹਿਬ ਭਗਤ ਰਵਿਦਾਸ ਦੀ ਬਾਣੀ ਲਿਆਉਂਦੇ ਤੇ ਅੱਜ ਸਧਨੇ ਕਸਾਈ ਦੀ ਬਾਣੀ ਲਿਆਉਂਦੇ, ਤੇ ਗੁਰੂ ਨਾਨਕ ਨਾਮ ਲੇਵਾ ਨੇ ਗੁਰੂ ਨਾਨਕ ਸਾਹਿਬ ਦਾ ਘਿਰਾਓ ਕਰ ਲੈਣਾ ਸੀ ਵੀ ਮਹਾਰਾਜ ਜੀ, ਆਹ ਅਸੀਂ ਇਹ ਛਿੱਤਰ ਗੰਢਦੇ, ਇਹਦੀ ਬਾਣੀ ਅਸੀਂ ਪੜ੍ਹੀਏ, ਤੇ ਆਹ ਜਿਹੜਾ ਬੱਕਰੇ ਝਟਕਾਉਂਦਾ ਜਿਹੜਾ ਇਹਦੀ ਬਾਣੀ ਅਸੀਂ ਪੜ੍ਹੀਏ। ਪਰ ਸਤਿਗੁਰੂ ਨੇ ਸਾਰਿਆਂ ਵਾਸਤੇ ਸਾਂਝੀ ਬਾਣੀ, ਸਾਰਿਆਂ ਵਾਸਤੇ, ਇਹ ਨਹੀਂ ਹੈ ਵੀ ਸਿੱਖਾਂ ਵਾਸਤੇ ਹੀ ਆ। ਪਰ ਕੋ ਸਾਡਾ ਪ੍ਰਚਾਰ ਦਾ ਢੰਗ ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਗਿਆ। ਹੁਣ ਕੀ ਕੀਤਾ ਜਾਵੇ? ਹੁਣ ਜਿਹੜੇ ਸਾਨੂੰ ਮਿਲਦੇ ਆ ਬੰਦੇ, ਉਹ ਕਹਿੰਦੇ ਜੇ ਤਾਂ ਵਿਹਲਿਆਂ ਦਾ ਕੰਮ ਆ। ਜਿਹੜਾ ਬੰਦਾ ਦੁਪੱਟੇ 'ਚ ਹੱਥ ਲਪੇਟ ਕੇ ਰੱਖਦਾ ਵੀ ਜੇ ਬਾਹਰ ਮੈਂ ਕਰਦੇ ਤਾਂ ਜੂਠੇ ਹੋ ਜਾਣਗੇ, ਤੇ ਉਹ ਹੁਣ ਕਹਿ ਰਹੇ ਆ ਵੀ ਜਿਹੜੇ ਸ਼ਹਿਰਾਂ ਦੀ ਤੇ ਪਿੰਡਾਂ ਦੀ ਸਫਾਈ ਕਰਦੇ, ਜਿਹਨੂੰ ਆਪਾਂ ਭੰਗੀ ਕਹਿੰਦੇ ਆ, ਜਿਹੜਾ ਸਮਾਜ ਦਾ ਅੰਗ ਆ। ਜਿਵੇਂ ਹੁਣ ਅਸੀਂ ਰੂਪ ਰੇਖਾ ਬਣਾਤੀ ਹੈ ਖੰਡੇ ਦੀ ਪਹੁਲ ਦੀ, ਉਹ ਤਾਂ ਕਿ ਸਾਡੇ ਵਾਸਤੇ ਤਾਂ ਦਰਵਾਜ਼ੇ ਬੰਦ ਹੈ, ਕਿਉਂ ਅਸੀਂ ਤਾਂ ਸਾਰੀ ਦਿਹਾੜੀ ਸਫਾਈ ਕਰਨੀ ਹੈ। ਜਦੋਂ ਮਾੜਾ ਜਿਹਾ ਗੰਦ ਨੂੰ ਹੱਥ ਲਾਇਆ ਤੇ ਖੰਡੇ ਦੀ ਪਹੁਲ ਟੁੱਟ ਗਈ। ਸਾਨੂੰ ਥੋੜ੍ਹਾ ਜਿਹਾ ਕੁਛ ਹੁਣ ਥੋੜ੍ਹਾ ਜਿਹਾ ਸਾਨੂੰ ਵਿਚਾਰ ਕਰਨੀ ਚਾਹੀਦੀ ਹੈ ਵੀ ਅਸੀਂ ਇਹੋ ਜਿਹੀਆਂ ਖੰਡੇ ਦੀ ਪਹੁਲ ਦੀਆਂ ਨਾ ਉਡੀਕਾਂ ਉਲੀਕੀਏ। ਇਹ ਸਰਬ ਵਾਸਤੇ ਹੈ ਖੰਡੇ ਦੀ ਪਹੁਲ। ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਕਿਤੇ ਨਹੀਂ ਉੱਥੇ ਲਿਖਿਆ ਵੀ ਭੰਗੀਆਂ ਵਾਸਤੇ ਨਹੀਂ, ਤੇ ਜਿਹੜੇ ਹੋਰ ਇੱਕ ਚਮੜੇ ਦਾ ਕੰਮ ਕਰਦੇ ਆ, ਜਿਹੜੇ ਕੰਮ ਚਮੜਾ ਰੰਗਦੇ ਆ, ਉਹ ਜਿਹੜੇ ਪਸ਼ੂ ਮਰੇ ਚੱਕਦੇ, ਉਹਨਾਂ ਵਾਸਤੇ ਵੀ ਨਾ। ਤੇ ਫਿਰ ਤੁਸੀਂ ਆਪੇ ਅੰਦਾਜ਼ਾ ਲਾ ਲਓ, ਜੇ ਸਾਰਿਆਂ ਵਾਸਤੇ ਸਾਂਝੀ ਹੈ ਖੰਡੇ ਦੀ ਪਹੁਲ, ਤੇ ਫਿਰ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ ਖੰਡੇ ਦੀ ਪਹੁਲ ਦਾ ਅਸੀਂ ਕੀ ਰੂਪ ਬਣਾਈ ਬੈਠੇ ਹਾਂ ਤੇ ਸਤਿਗੁਰੂ ਦੇ ਦਿਲ 'ਚ ਕੀ ਇਹਦਾ ਰੂਪ ਆ। ਸਾਨੂੰ ਗੁਰੂ ਵਾਲੇ ਜ਼ਰੂਰ ਬਣਨਾ ਚਾਹੀਦਾ। ਗੁਰੂ ਬਿਨਾਂ ਗਤ ਨਹੀਂ, ਗੁਰੂ ਬਿਨਾਂ ਨਹੀਂ ਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।